ਇਸ ਵਕਤ ਅਸੀਂ ਗੁਰਦਾਸਪੁਰ ਜ਼ਿਲ੍ਹੇ 'ਚ ਮੌਜੂਦ ਹੈ, ਪਿੰਡ ਹੈ ਧੂਰ। ਇੱਥੇ ਦਰਿਆ ਪਾਰ ਕਰਕੇ ਬੇੜੇ ਦੇ ਜ਼ਰੀਏ ਇਸ ਪਿੰਡ ਤੱਕ ਪਹੁੰਚਣਾ ਪੈਂਦਾ ਹੈ। ਹੜ੍ਹਾਂ ਦੇ ਨਾਲ ਇੱਥੇ ਵੀ ਵੱਡਾ ਨੁਕਸਾਨ ਹੋਇਆ। ਇੱਥੇ ਇਹਨਾਂ ਦੀ ਰਸੋਈ ਢਹਿ ਗਈ ਹੈ। ਇਹ ਪੱਕੀ ਬਣੀ ਹੋਈ ਸੀ, ਕੱਚੀ ਰਸੋਈ ਵੀ ਇੱਕ ਹੋਰ ਢਹਿ ਗਈ ਹੈ ਜੋ ਇਹਨਾਂ ਨੇ ਬਾਹਰ ਵਾਲੇ ਪਾਸੇ ਬਣਾਈ ਸੀ। ਤੇ ਕਮਰੇ ਜਿਹੜੇ ਨੇ, ਇੱਥੇ ਵੀ ਮੋਟੀਆਂ-ਮੋਟੀਆਂ ਦਰਾੜਾਂ ਪੈ ਚੁੱਕੀਆਂ ਨੇ, ਇਹ ਕਿਸੇ ਵੀ ਵੇਲੇ ਡਿੱਗ ਸਕਦੇ ਨੇ, ਵੱਡਾ ਖਤਰਾ ਹੈ। ਉੱਪਰ ਵੀ ਤੁਸੀਂ ਦੇਖੋ ਕਿ ਬਾਲਿਆਂ ਦੀ ਛੱਤ ਹੈ, ਇਹਨਾਂ ਦੇ ਡਿੱਗਣ ਦਾ ਖਤਰਾ ਹੈ। ਤੇ ਹੇਠਾਂ ਦੇਖੋ ਕਿੰਨੀ ਕਿੰਨੀ ਮਿੱਟੀ ਭਰੀ ਹੋਈ ਹੈ, ਮੋਟੀਆਂ-ਮੋਟੀਆਂ ਤਰੇੜਾਂ ਜੋ ਨੇ ਇਹਨਾਂ ਕੰਧਾਂ ਤੇ ਆਈਆਂ ਹੋਈਆਂ ਨੇ। ਇਹ ਨੀਲਮ ਜੀ ਦਾ ਘਰ ਹੈ, ਇਹਨਾਂ ਦੇ ਪਤੀ ਨੇ ਹਰਬੰਸ ਜੀ। ਨੀਲਮ ਜੀ, ਦੱਸੋ ਹਾਲਾਤ, ਕਿੰਨਾ ਪਾਣੀ ਆਇਆ ਘਰਾਂ ਦੇ ਅੰਦਰ ਤੇ ਕਿੱਡਾ ਵੱਡਾ ਨੁਕਸਾਨ ਤੁਹਾਡਾ ਹੋਇਆ ਹੈ?
ਪਾਣੀ ਕਾਫੀ ਆ ਗਿਆ ਸੀਗਾ। ਟਾਈਮ ਰਾਤ ਦੇ 3, 2:30, 3 ਵਜੇ ਸੀਗੇ ਤੇ ਪਾਣੀ ਦੇਖਿਆ, ਸਾਡੇ ਡੰਗਰ ਬਾਹਰ ਬੱਝੇ ਸੀ, ਬੱਕਰੀਆਂ ਵਗੈਰਾ, ਤੇ ਉਹਨਾਂ ਦੇ ਪੈਰਾਂ 'ਚ ਪਾਣੀ ਆ ਗਿਆ, ਉਹ ਰਿੰਗਣ ਲੱਗ ਪਏ। ਉੱਠ ਕੇ ਦੇਖਿਆ ਵੀ ਕਿਉਂ ਬੋਲਦੀਆਂ ਪਈਆਂ। ਦੇਖਿਆ ਤਾਂ ਅੰਦਰ ਪਾਣੀ ਆ ਗਿਆ ਵਿਹੜੇ ਵਿੱਚ। ਸਾਨੂੰ ਸਮਝ ਨਾ ਆਏ, ਪਹਿਲੀ ਵਾਰ ਦੇਖਿਆ ਇੰਨਾ ਪਾਣੀ ਘਰਾਂ ਦੇ ਵਿੱਚ ਆਉਂਦਾ। ਤੇ ਬਾਅਦ ਵਿੱਚ ਬੱਚਿਆਂ ਨੂੰ ਉਠਾਇਆ, ਬੱਚਿਆਂ ਨੂੰ ਉਠਾਉਂਦੇ ਉਠਾਉਂਦੇ ਹੋਰ ਕਮਰਿਆਂ ਤੱਕ ਪਾਣੀ ਆ ਗਿਆ, ਇੱਥੇ ਤੱਕ ਗੋਡਿਆਂ ਗੋਡਿਆਂ ਤੱਕ ਪਾਣੀ ਹੋ ਗਿਆ ਅੰਦਰਾਂ ਵਿੱਚ।
ਹੂੰ।
ਤੇ ਬਾਅਦ ਵਿੱਚ ਬੱਚਿਆਂ ਨੂੰ ਉਠਾ ਕੇ ਬਸ ਅਸੀਂ ਦੋ ਦੋ ਕੱਪੜੇ ਹੀ ਲੈ ਚੁੱਕ ਸਕੇ, ਨਾ ਕੋਈ ਭਾਂਡਾ ਨਾ ਰਾਸ਼ਨ ਪਾਣੀ, ਕੁਝ ਨਹੀਂ ਚੁੱਕ ਸਕੇ ਅਸੀਂ।
ਕਿੰਨੇ ਕਿੰਨੇ ਸਾਲ ਦੇ ਬੱਚੇ ਨੇ ਤੁਹਾਡੇ?
ਬੱਚਾ ਮੇਰਾ 10 ਸਾਲ ਦਾ ਆ, ਬਾਕੀ ਇੱਕ ਦੋ ਨਿੱਕੇ ਨਿੱਕੇ ਆ ਮੇਰੇ ਦਿਓਰ ਦੇ, ਉਹ ਵੀ ਇੱਕ ਮੁੰਡਾ 10 ਸਾਲ ਦਾ, ਕੁੜੀ 4 ਸਾਲ ਦੀ ਹੈ। ਤੇ ਮੇਰਾ ਵੱਡਾ ਜੇਠ ਆ, ਉਹਦੇ ਉਹ ਪੂਰੇ ਹੋ ਗਏ ਦੇ ਆ, ਉਹਨਾਂ ਦੇ ਗਾੜੀ ਦੋ ਕੁੜੀ ਉਹ ਮੁੰਡਾ ਆ, ਉਹ ਵਿਆਹੇ ਦਾ, ਉਹਦਾ ਬੱਚਾ 2.5 ਸਾਲ ਦਾ। ਅਸੀਂ ਪਿੱਛੇ ਗਏ, ਉਹ ਖਾਲੀ ਘਰ ਸੀਗਾ ਲੈਂਟਰ 'ਤੇ, ਬਸ ਉਹਨਾਂ ਦਾ ਬਰਾਂਡੇ 'ਚ ਅਸੀਂ ਆਖਿਆ ਉੱਥੇ ਬੈਠ ਜਾਂਦੇ, ਸ਼ਾਇਦ ਉੱਥੇ ਪਾਣੀ ਨਾ ਚੜ੍ਹੇ। ਉੱਥੇ ਗਏ ਹਾਂ ਹਜੇ 4 ਵਜੇ ਅਤੇ ਉੱਥੇ ਵੀ ਪਾਣੀ ਕਮਰ ਕਮਰ ਹੋ ਗਿਆ। ਬਾਅਦ ਵਿੱਚ ਫਿਰ ਉਹ ਉੱਥੇ ਡਬਲ ਕੋਠੀ ਆ, ਉਹ ਕਹਿੰਦੇ ਵੀ ਇੱਧਰ ਆ ਜਾਓ, ਲੈਣ ਆਏ ਬੰਦੇ ਸਾਰੇ, ਫਿਰ ਘਰਾਂ ਘਰਾਂ ਵਿੱਚ ਦੇਖਣ ਆਏ। ਅਸੀਂ ਕਮਰ ਕਮਰ ਪਾਣੀ ਵਿੱਚ ਉਹਨਾਂ ਦੇ ਘਰ ਗਏ, ਦੋ ਤਿੰਨ ਦਿਨ ਉੱਧਰ ਰਹੇ, ਫਿਰ ਇੱਧਰ ਰਹੇ ਸਰਪੰਚ ਦੇ ਘਰ ਚੇਬੀ। ਅਤੇ ਫਿਰ 4 ਦਿਨ ਪਾਣੀ ਉਤਰਿਆ ਅਤੇ ਬਾਅਦ 'ਚ ਆਏ ਘਰ, ਅਤੇ ਫਿਰ ਘਰ ਦੀ ਹਾਲਤ ਇੱਦਾਂ ਦੀ ਹੋ ਗਈ ਦੀ ਸੀਗੀ। ਅਤੇ ਹੁਣ ਇੱਥੇ ਰਹਿਣ ਯੋਗ ਤਾਂ ਹੈ ਨਹੀਂ ਆ। ਫਿਰ ਸਾਨੂੰ ਉਹ ਪਿੱਛੇ ਜਿਹਨਾਂ ਦਾ ਘਰ ਖਾਲੀ ਆ, ਉਹਨਾਂ ਨੇ ਦਿੱਤੀ ਸਾਨੂੰ ਜਗ੍ਹਾ ਰਹਿਣ ਵਾਸਤੇ, ਵੀ ਇੱਕ ਕਮਰਾ ਦਿੱਤਾ ਆ ਅਤੇ ਉੱਥੇ ਹੁਣ ਅਸੀਂ ਰੋਟੀ ਪਾਣੀ ਕਰਨ ਦੇ ਆ, ਰਹਿਣ ਦੇ ਆ।
ਅੱਛਾ, ਦਿੱਤੀ ਹੈ ਤੁਸੀਂ? ਹੂੰ ਹੂੰ।
ਇੱਧਰ ਆਈਦਾ, ਫੇਰਾ ਫੂਰਾ ਮਾਰ ਜੀਦਾ। ਹੁਣ ਇਹ ਸਾਡੇ ਕੋਲ ਬਣਨਾ ਤਾਂ ਹੈਗਾ ਨਹੀਂ। ਮੇਰਾ ਘਰ ਵਾਲਾ ਵੀ ਉਹਦਾ ਵੀ ਇੱਕ ਸਰੀਰ ਸੱਟ ਲੱਗ ਗਈ ਸੀ ਉਹਨੇ ਕਮਰ ਵਿੱਚ ਅਤੇ ਇੱਕ ਪਾਸਾ ਮਾਰਿਆ ਗਿਆ। ਅਤੇ ਰੋਟੀ ਪਾਣੀ ਅਸੀਂ ਕਰ ਸਕਦੇ ਹਾਂ ਅਤੇ ਕਮਰਾ ਨਹੀਂ ਬਣਾ ਸਕਦੇ। ਅਸੀਂ ਸਰਕਾਰ ਨੂੰ ਇਹੀ ਕਹਿੰਦੇ ਹਾਂ ਵੀ ਸਾਨੂੰ ਜ਼ਿਆਦਾ ਨਹੀਂ ਤਾਂ ਇੱਕ ਕਮਰਾ ਅਤੇ ਇੱਕ ਰਸੋਈ ਪਵਾ ਦੇਣ, ਜ਼ਿਆਦਾ ਨਹੀਂ ਸਾਨੂੰ ਚਾਹੀਦਾ ਹੈਗਾ ਵੀ ਜਾਂ ਅਸੀਂ ਕਰਾਂਗੇ, ਬਸ ਇੰਨਾ ਕਰ ਸਕਦੇ ਹਾਂ ਵੀ ਹਰ ਮਾਹੌਲ ਠੀਕ ਹੋ ਜਾਏਗਾ, ਰੋਟੀ ਪਾਣੀ ਦਾ ਅਸੀਂ ਕਰ ਸਕਦੇ ਹਾਂ। ਉਹ ਵੀ ਮੈਂ ਕਿਸੇ ਦੇ ਘਰਾਂ 'ਚ ਕੰਮ ਕਰ ਲੈਂਦੀ, ਜਿੱਦਾਂ ਵਿਆਹ ਸ਼ਾਦੀ ਦਾ ਹੋ ਗਿਆ, ਤੇ ਕਿਸੇ ਦੇ ਘਰ ਦਾ ਕੰਮ ਕਰਕੇ ਫਿਰ ਅਸੀਂ ਕਰਦੇ ਆ। ਤੇ
ਤੁਸੀਂ ਕਹਿ ਰਹੇ ਹੋ ਰੋਟੀ ਫੁਲਕੇ ਦਾ ਗੁਜ਼ਾਰਾ ਤਾਂ ਹੋ ਜੂਗਾ, ਬਸ ਕਮਰਾ ਨਹੀਂ ਪਾ ਸਕਦੇ।
ਹਾਂਜੀ, ਪਰ ਅਸੀਂ ਕਮਰਾ ਨਹੀਂ ਬਣਾ ਸਕਦੇ।
ਤੇ ਅਗਰ ਕਿਸੇ ਨੇ ਤੁਹਾਡੀ ਮਦਦ ਕਰਨੀ ਹੋਵੇ, ਤੁਹਾਡੇ ਪਤੀ ਦਾ ਨਾਮ ਪੂਰਾ ਦੱਸੋ ਤੇ ਤੁਹਾਡਾ ਸੰਪਰਕ ਨੰਬਰ, ਕੰਟੈਕਟ ਨੰਬਰ ਕੀ ਹੈ, ਕੋਈ ਕਿਵੇਂ ਸੰਪਰਕ ਕਰ ਸਕਦਾ ਹੈ?
ਸੰਪਰਕ ਹੁਣ ਅਸੀਂ ਘਰਾਂ ਦੇ ਵਿੱਚ ਹੁੰਦੇ ਹਾਂ, ਉੱਥੇ ਰੇਂਜ ਨਹੀਂ ਹੁੰਦੀ। ਬਾਹਰ ਜਾਵਾਂਗੇ ਦਰਿਆ ਵਾਲੀ ਸਾਈਡ 'ਤੇ, ਫਿਰ ਸਾਨੂੰ ਰੇਂਜ ਆਏਗੀ। ਅਸੀਂ ਕਿਸੇ ਨੂੰ ਰਿਸ਼ਤੇਦਾਰ ਨੂੰ, ਭੈਣ ਭਰਾ ਨੂੰ ਫੋਨ ਕਰਨਾ ਹੋਏ, ਬਾਹਰ ਜਾ ਕੇ ਕਰਦੇ, ਸਾਨੂੰ ਉੱਦਾਂ ਕਿਸੇ ਦਾ ਫੋਨ ਨਹੀਂ ਆਉਂਦਾ। ਜਿਨ੍ਹਾਂ ਦੇ ਘਰ ਵਾਈਫਾਈ ਲੱਗੇ ਆ, ਉਹਨਾਂ ਦੇ ਨੰਬਰ ਹੋਣਗੇ ਸਰਪੰਚਾਂ ਦੇ, ਉਹਨਾਂ ਨੂੰ ਹੋ ਸਕਦਾ ਆ ਜਾਣ ਘਰ ਹੀ ਨੰਬਰ, ਨਹੀਂ ਤੇ ਫੋਨ ਸਾਨੂੰ ਘਰ 'ਤੇ ਆ ਹੀ ਨਹੀਂ ਸਕਦਾ ਕਿਸੇ ਦਾ।
ਕੀ ਸਰਪੰਚ ਦਾ ਨੰਬਰ ਕੀ ਹੈ, ਕਿਹਦਾ ਨੰਬਰ ਦਾ?
ਸਰਪੰਚ ਦਾ ਉਹਨਾਂ ਕੋਲ ਹੁਣ ਮੈਨੂੰ ਸਾਨੂੰ ਅਸੀਂ ਤਾਂ ਲਿੱਤੇ ਨਹੀਂ ਹੈ।
ਤੁਹਾਡਾ ਆਪਣਾ ਨੰਬਰ ਕੀ ਹੈ?
ਮੇਰਾ ਨੰਬਰ ਹੈਗਾ 8196929858।
ਤੇ ਅਗਰ ਸਰਪੰਚ ਸਾਹਿਬ ਨਾਲ ਕੋਈ ਸੰਪਰਕ ਕਰਦਾ ਹੈ ਤੇ ਕੋਈ ਮਦਦ ਮਿਲ ਜੂਗੀ ਤੁਹਾਨੂੰ?
ਹਾਂਜੀ, ਉਹ ਕਹਿਣਗੇ, ਹਾਂਜੀ, ਉਹਨਾਂ ਨੂੰ ਦੱਸ ਦੇਣ ਹਰਬੰਸ ਲਾਲ ਤੇ ਸਾਡੇ ਮਹਿਰੇ ਹੈਗੇ, ਝੀਰਾਂ ਦਾ ਘਰ ਹੈ, ਬਸ ਆਹੀ ਸਾਡੇ ਪਿੰਡ 'ਚ ਤਿੰਨ ਘਰ ਹੀ ਆ ਸਾਡੇ, ਬਾਕੀ ਹੋਰ ਜਾਤਾਂ ਦੇ ਆ। ਤੇ ਬਸ ਸਾਨੂੰ ਬਸ ਇਹੀ ਸਰਕਾਰ ਨੂੰ ਅਪੀਲ ਆ ਸਾਡੀ ਕਿ ਸਾਨੂੰ ਹੋਰ ਰਾਸ਼ਨ ਪਾਣੀ ਅਸੀਂ ਕਰ ਲਾਂਗੇ ਬਾਅਦ ਵਿੱਚ ਵੀ, ਜਿੰਨਾ ਮਰਜ਼ੀ ਰੋਟੀ ਪਾਣੀ ਦਾ ਤਾਂ ਅਸੀਂ ਕਰ ਸਕਦੇ ਹਾਂ, ਪਰ ਸਾਨੂੰ ਅਸੀਂ ਕਮਰਾ ਨਹੀਂ ਆਪਣਾ ਤਿਆਰ ਕਰ ਸਕਦੇ। ਇਹ ਵੀ ਸਾਡੇ ਵਿਆਹ ਦੇ ਕਮਰੇ ਸੀਗੇ, ਸਾਡੇ ਮਾਂ ਪਿਓ ਤਿਆਰ ਕਰਕੇ ਗਏ ਤੇ ਅਸੀਂ ਗਾੜੀ ਕਰ ਹੀ ਨਹੀਂ ਪਾਏ। ਸਾਡੇ ਇੰਨੀ ਹੋਈ ਨਹੀਂ ਸਾਡੇ ਕੋਲ ਆਮਦਨ ਇੰਨੀ ਕਿ ਅਸੀਂ ਕਮਰਾ ਤਿਆਰ ਕਰ ਸਕੀਏ।
ਤੇ ਸਰਪੰਚ ਸਾਹਿਬ ਦਾ ਕੀ ਨਾਮ ਹੈ?
ਸਰਪੰਚ ਦਾ ਮੁਕੇਸ਼ ਕੁਮਾਰ।
ਮੁਕੇਸ਼ ਕੁਮਾਰ।
ਹਾਂਜੀ, ਇਹ ਡਾਕਟਰ ਵੀ ਇਹਦੇ ਨਾਲ ਸਰਪੰਚ ਸਾਡੇ ਪਿੰਡ ਦੇ।
ਠੀਕ ਹੈ, ਠੀਕ ਹੈ, ਬਹੁਤ ਬਹੁਤ ਧੰਨਵਾਦ। ਹਾਲਾਤ ਤੁਸੀਂ ਦੇਖੇ ਇਹਨਾਂ ਦੇ ਬਹੁਤ ਮਾੜੇ ਨੇ, ਬਸ ਇਹੀ ਕਹਿ ਰਹੇ ਨੇ ਕਿ ਇਹਨਾਂ ਦਾ ਕਮਰਾ ਪਵਾ ਦਿੱਤਾ ਜਾਵੇ, ਰੋਟੀ ਪਾਣੀ ਦਾ ਗੁਜ਼ਾਰਾ ਤਾਂ ਇਹ ਕਰ ਰਹੇ ਸੀ ਦਿਹਾੜੀਆਂ ਕਰਕੇ। ਸੋ ਇਸ ਤਰ੍ਹਾਂ ਦੇ ਹਾਲਾਤ ਪੰਜਾਬ ਦੇ ਕਈ ਪਿੰਡਾਂ ਦੇ, ਕਈ ਘਰਾਂ ਦੇ ਨੇ ਤੇ ਸਾਡੀ ਕੋਸ਼ਿਸ਼ ਇਹੀ ਕਿ ਇਹਨਾਂ ਦਾ ਜੋ ਹਾਲਾਤ ਨੇ ਤੁਹਾਡੇ ਤੱਕ ਪਹੁੰਚਾਈਏ। ਇਸ ਵਕਤ ਅਸੀਂ ਗੁਰਦਾਸਪੁਰ ਜ਼ਿਲ੍ਹੇ 'ਚ ਮੌਜੂਦ ਹੈ, ਪਿੰਡ ਹੈ ਧੂਰ। ਇੱਥੇ ਦਰਿਆ ਪਾਰ ਕਰਕੇ ਬੇੜੇ ਦੇ ਜ਼ਰੀਏ ਇਸ ਪਿੰਡ ਤੱਕ ਪਹੁੰਚਣਾ ਪੈਂਦਾ ਹੈ। ਹੜ੍ਹਾਂ ਦੇ ਨਾਲ ਇੱਥੇ ਵੀ ਵੱਡਾ ਨੁਕਸਾਨ ਹੋਇਆ। ਇੱਥੇ ਇਹਨਾਂ ਦੀ ਰਸੋਈ ਢਹਿ ਗਈ ਹੈ, ਇਹ ਪੱਕੀ ਬਣੀ ਹੋਈ ਸੀ, ਕੱਚੀ ਰਸੋਈ ਵੀ ਇੱਕ ਹੋਰ ਢਹਿ ਗਈ ਹੈ ਜੋ ਇਹਨਾਂ ਨੇ ਬਾਹਰ ਵਾਲੇ ਪਾਸੇ ਬਣਾਈ ਸੀ। ਤੇ ਕਮਰੇ ਜਿਹੜੇ ਨੇ ਇੱਥੇ ਵੀ ਮੋਟੀਆਂ-ਮੋਟੀਆਂ ਦਰਾੜਾਂ ਪੈ ਚੁੱਕੀਆਂ ਨੇ, ਇਹ ਕਿਸੇ ਵੀ ਵੇਲੇ ਡਿੱਗ ਸਕਦੇ ਨੇ, ਵੱਡਾ ਖਤਰਾ ਹੈ। ਉੱਪਰ ਵੀ ਤੁਸੀਂ ਦੇਖੋ ਕਿ ਬਾਲਿਆਂ ਦੀ ਛੱਤ ਹੈ, ਇਹਨਾਂ ਦੇ ਡਿੱਗਣ ਦਾ ਖਤਰਾ ਹੈ। ਤੇ ਹੇਠਾਂ ਦੇਖੋ ਕਿੰਨੀ ਕਿੰਨੀ ਮਿੱਟੀ ਭਰੀ ਹੋਈ ਹੈ, ਮੋਟੀਆਂ-ਮੋਟੀਆਂ ਤਰੇੜਾਂ ਜੋ ਨੇ ਇਹਨਾਂ ਕੰਧਾਂ ਤੇ ਆਈਆਂ ਹੋਈਆਂ ਨੇ। ਇਹ ਨੀਲਮ ਜੀ ਦਾ ਘਰ ਹੈ, ਇਹਨਾਂ ਦੇ ਪਤੀ ਨੇ ਹਰਬੰਸ ਜੀ। ਨੀਲਮ ਜੀ, ਦੱਸੋ ਹਾਲਾਤ, ਕਿੰਨਾ ਪਾਣੀ ਆਇਆ ਘਰਾਂ ਦੇ ਅੰਦਰ ਤੇ ਕਿੱਡਾ ਵੱਡਾ ਨੁਕਸਾਨ ਤੁਹਾਡਾ ਹੋਇਆ ਹੈ?
ਪਾਣੀ ਕਾਫੀ ਆ ਗਿਆ ਸੀਗਾ, ਟਾਈਮ ਰਾਤ ਦੇ 3, 2:30 3 ਵਜੇ ਸੀਗੇ ਤੇ ਪਾਣੀ ਦੇਖਿਆ, ਸਾਡੇ ਡੰਗਰ ਬਾਹਰ ਬੱਝੇ ਸੀ, ਬੱਕਰੀਆਂ ਵਗੈਰਾ, ਤੇ ਉਹਨਾਂ ਦੇ ਪੈਰਾਂ 'ਚ ਪਾਣੀ ਆ ਗਿਆ, ਉਹ ਰਿੰਗਣ ਲੱਗ ਪਏ। ਉੱਠ ਕੇ ਦੇਖਿਆ ਵੀ ਕਿਉਂ ਬੋਲਦੀਆਂ ਪਈਆਂ, ਦੇਖਿਆ ਤਾਂ ਅੰਦਰ ਪਾਣੀ ਆ ਗਿਆ ਵਿਹੜੇ ਵਿੱਚ। ਸਾਨੂੰ ਸਮਝ ਨਾ ਆਏ, ਪਹਿਲੀ ਵਾਰ ਦੇਖਿਆ ਇੰਨਾ ਪਾਣੀ ਘਰਾਂ ਦੇ ਵਿੱਚ ਆਉਂਦਾ। ਤੇ ਬਾਅਦ ਵਿੱਚ ਬੱਚਿਆਂ ਨੂੰ ਉਠਾਇਆ, ਬੱਚਿਆਂ ਨੂੰ ਉਠਾਉਂਦੇ ਉਠਾਉਂਦੇ ਹੋਰ ਕਮਰਿਆਂ ਤੱਕ ਪਾਣੀ ਆ ਗਿਆ, ਇੱਥੇ ਤੱਕ ਗੋਡਿਆਂ ਗੋਡਿਆਂ ਤੱਕ ਪਾਣੀ ਹੋ ਗਿਆ ਅੰਦਰਾਂ ਵਿੱਚ। ਤੇ ਬਾਅਦ ਵਿੱਚ ਬੱਚਿਆਂ ਨੂੰ ਉਠਾ ਕੇ ਬਸ ਅਸੀਂ ਦੋ ਦੋ ਕੱਪੜੇ ਹੀ ਲੈ ਚੁੱਕ ਸਕੇ, ਨਾ ਕੋਈ ਭਾਂਡਾ ਨਾ ਰਾਸ਼ਨ ਪਾਣੀ ਕੁਝ ਨਹੀਂ ਚੁੱਕ ਸਕੇ ਅਸੀਂ।
ਕਿੰਨੇ ਕਿੰਨੇ ਸਾਲ ਦੇ ਬੱਚੇ ਨੇ ਤੁਹਾਡੇ?
ਬੱਚਾ ਮੇਰਾ 10 ਸਾਲ ਦਾ ਆ, ਬਾਕੀ ਇੱਕ ਦੋ ਨਿੱਕੇ ਨਿੱਕੇ ਆ ਮੇਰੇ ਦਿਓਰ ਦੇ, ਉਹ ਵੀ ਇੱਕ ਮੁੰਡਾ 10 ਸਾਲ ਦਾ, ਕੁੜੀ 4 ਸਾਲ ਦੀ ਹੈ ਤੇ ਮੇਰਾ ਵੱਡਾ ਜੇਠ ਆ, ਉਹਦੇ ਉਹ ਪੂਰੇ ਹੋ ਗਏ ਦੇ ਆ। ਉਹਨਾਂ ਦੇ ਗਾੜੀ ਦੋ ਕੁੜੀ ਉਹ ਮੁੰਡਾ ਆ, ਉਹ ਵਿਆਹੇ ਦਾ, ਉਹਦਾ ਬੱਚਾ 2.5 ਸਾਲ ਦਾ। ਅਸੀਂ ਪਿੱਛੇ ਗਏ, ਉਹ ਖਾਲੀ ਘਰ ਸੀਗਾ ਲੈਂਟਰ 'ਤੇ, ਬਸ ਉਹਨਾਂ ਦਾ ਬਰਾਂਡੇ 'ਚ ਅਸੀਂ ਆਖਿਆ ਉੱਥੇ ਬੈਠ ਜਾਂਦੇ, ਸ਼ਾਇਦ ਉੱਥੇ ਪਾਣੀ ਨਾ ਚੜ੍ਹੇ। ਉੱਥੇ ਗਏ ਹਾਂ ਹਜੇ 4 ਵਜੇ ਅਤੇ ਉੱਥੇ ਵੀ ਪਾਣੀ ਕਮਰ ਕਮਰ ਹੋ ਗਿਆ। ਬਾਅਦ ਵਿੱਚ ਫਿਰ ਉਹ ਉੱਥੇ ਡਬਲ ਕੋਠੀ ਆ, ਉਹ ਕਹਿੰਦੇ ਵੀ ਇੱਧਰ ਆ ਜਾਓ, ਲੈਣ ਆਏ ਬੰਦੇ ਸਾਰੇ, ਫਿਰ ਘਰਾਂ ਘਰਾਂ ਵਿੱਚ ਦੇਖਣ ਆਏ। ਅਸੀਂ ਕਮਰ ਕਮਰ ਪਾਣੀ ਵਿੱਚ ਉਹਨਾਂ ਦੇ ਘਰ ਗਏ, 2-3 ਦਿਨ ਉੱਧਰ ਰਹੇ, ਫਿਰ ਇੱਧਰ ਰਹੇ ਸਰਪੰਚ ਦੇ ਘਰ ਚੇਬੀ। ਅਤੇ ਫਿਰ 4 ਦਿਨ ਪਾਣੀ ਉਤਰਿਆ ਅਤੇ ਬਾਅਦ 'ਚ ਆਏ ਘਰ ਅਤੇ ਫਿਰ ਘਰ ਦੀ ਹਾਲਤ ਇੱਦਾਂ ਦੀ ਹੋ ਗਈ ਦੀ ਸੀਗੀ ਅਤੇ ਹੁਣ ਇੱਥੇ ਰਹਿਣ ਯੋਗ ਤਾਂ ਹੈ ਨਹੀਂ ਆ। ਫਿਰ ਸਾਨੂੰ ਉਹ ਪਿੱਛੇ ਜਿਹਨਾਂ ਦਾ ਘਰ ਖਾਲੀ ਆ, ਉਹਨਾਂ ਨੇ ਦਿੱਤੀ ਸਾਨੂੰ ਜਗ੍ਹਾ ਰਹਿਣ ਵਾਸਤੇ, ਫਿਰ ਇੱਕ ਕਮਰਾ ਦਿੱਤਾ ਆ ਅਤੇ ਉੱਥੇ ਹੁਣ ਅਸੀਂ ਰੋਟੀ ਪਾਣੀ ਕਰਨ ਦੇ ਆ, ਰਹਿਣ ਦੇ ਆ।
ਅੱਛਾ, ਦਿੱਤੀ ਕਿਸੇ ਹੂੰ ਹੂੰ
ਇੱਧਰ ਆਈਦਾ, ਫੇਰਾ ਫੂਰਾ ਮਾਰ ਜੀਦਾ। ਹੁਣ ਇਹ ਸਾਡੇ ਕੋਲ ਬਣਨਾ ਤਾਂ ਹੈਗਾ ਨਹੀਂ। ਮੇਰਾ ਘਰ ਵਾਲਾ ਵੀ ਉਹਦਾ ਵੀ ਇੱਕ ਸਰੀਰ ਸੱਟ ਲੱਗ ਗਈ ਸੀ ਉਹਨੇ ਕਮਰ ਵਿੱਚ ਅਤੇ ਇੱਕ ਪਾਸਾ ਮਾਰਿਆ ਗਿਆ। ਅਤੇ ਰੋਟੀ ਪਾਣੀ ਅਸੀਂ ਕਰ ਸਕਦੇ ਹਾਂ ਅਤੇ ਕਮਰਾ ਨਹੀਂ ਬਣਾ ਸਕਦੇ। ਅਸੀਂ ਸਰਕਾਰ ਨੂੰ ਇਹੀ ਕਹਿੰਦੇ ਹਾਂ ਵੀ ਸਾਨੂੰ ਜ਼ਿਆਦਾ ਨਹੀਂ ਤਾਂ ਇੱਕ ਕਮਰਾ ਅਤੇ ਇੱਕ ਰਸੋਈ ਪਵਾ ਦੇਣ, ਜ਼ਿਆਦਾ ਨਹੀਂ ਸਾਨੂੰ ਚਾਹੀਦਾ ਹੈਗਾ ਵੀ ਜਾਂ ਅਸੀਂ ਕਰਾਂਗੇ, ਬਸ ਇੰਨਾ ਕਰ ਸਕਦੇ ਹਾਂ ਵੀ ਹਰ ਮਾਹੌਲ ਠੀਕ ਹੋ ਜਾਏਗਾ, ਰੋਟੀ ਪਾਣੀ ਦਾ ਅਸੀਂ ਕਰ ਸਕਦੇ ਹਾਂ। ਉਹ ਵੀ ਮੈਂ ਕਿਸੇ ਦੇ ਘਰਾਂ 'ਚ ਕੰਮ ਕਰ ਲੈਂਦੀ, ਜਿੱਦਾਂ ਵਿਆਹ ਸ਼ਾਦੀ ਦਾ ਹੋ ਗਿਆ ਅਤੇ ਕਿਸੇ ਦੇ ਘਰ ਦਾ ਕੰਮ ਕਰਕੇ ਫਿਰ ਅਸੀਂ ਕਰਦੇ ਹਾਂ। ਅਤੇ
ਤੁਸੀਂ ਕਹਿ ਰਹੇ ਹੋ ਰੋਟੀ ਫੁਲਕੇ ਦਾ ਗੁਜ਼ਾਰਾ ਤਾਂ ਹੋ ਜੂਗਾ, ਬਸ ਕਮਰਾ ਨਹੀਂ ਪਾ।
ਹਾਂਜੀ, ਪਰ ਅਸੀਂ ਕਮਰਾ ਨਹੀਂ ਬਣਾ ਸਕਦੇ।
ਤੇ ਅਗਰ ਕਿਸੇ ਨੇ ਤੁਹਾਡੀ ਮਦਦ ਕਰਨੀ ਹੋਵੇ, ਤੁਹਾਡੇ ਪਤੀ ਦਾ ਨਾਮ ਪੂਰਾ ਦੱਸੋ ਤੇ ਤੁਹਾਡਾ ਸੰਪਰਕ ਨੰਬਰ, ਕੰਟੈਕਟ ਨੰਬਰ ਕੀ ਹੈ, ਕੋਈ ਕਿਵੇਂ ਸੰਪਰਕ ਕਰ ਸਕਦਾ ਹੈ?
ਹਾਂਜੀ। ਸੰਪਰਕ ਹੁਣ ਅਸੀਂ ਘਰਾਂ ਦੇ ਵਿੱਚ ਹੁੰਦੇ ਹਾਂ, ਉੱਥੇ ਰੇਂਜ ਨਹੀਂ ਹੁੰਦੀ। ਬਾਹਰ ਜਾਵਾਂਗੇ ਦਰਿਆ ਵਾਲੀ ਸਾਈਡ 'ਤੇ ਫਿਰ ਸਾਨੂੰ ਰੇਂਜ ਆਏਗੀ। ਅਸੀਂ ਕਿਸੇ ਨੂੰ ਰਿਸ਼ਤੇਦਾਰ ਨੂੰ, ਭੈਣ ਭਰਾ ਨੂੰ ਫੋਨ ਕਰਨਾ ਹੋਏ, ਬਾਹਰ ਜਾ ਕੇ ਕਰਦੇ, ਸਾਨੂੰ ਉੱਦਾਂ ਕਿਸੇ ਦਾ ਫੋਨ ਨਹੀਂ ਆਉਂਦਾ। ਜਿਨ੍ਹਾਂ ਦੇ ਘਰ ਵਾਈਫਾਈ ਲੱਗੇ ਆ, ਉਹਨਾਂ ਦੇ ਨੰਬਰ ਹੋਣਗੇ ਸਰਪੰਚਾਂ ਦੇ, ਉਹਨਾਂ ਨੂੰ ਹੋ ਸਕਦਾ ਆ ਜਾਣ ਘਰ ਹੀ ਨੰਬਰ, ਨਹੀਂ ਤੇ ਫੋਨ ਸਾਨੂੰ ਘਰ 'ਤੇ ਆ ਹੀ ਨਹੀਂ ਸਕਦਾ ਕਿਸੇ ਦਾ।
ਕੀ ਸਰਪੰਚ ਦਾ ਨੰਬਰ ਕੀ ਹੈ, ਕਿਹਦਾ ਨੰਬਰ ਹੈ?
ਸਰਪੰਚ ਦਾ ਉਹਨਾਂ ਕੋਲ ਹੁਣ ਮੈਨੂੰ ਸਾਨੂੰ ਅਸੀਂ ਤਾਂ ਲਿੱਤੇ ਨਹੀਂ ਆ ਕਦੇ।
ਤੁਹਾਡਾ ਆਪਣਾ ਨੰਬਰ ਕੀ ਹੈ?
ਮੇਰਾ ਨੰਬਰ ਹੈਗਾ 8196929858।
ਤੇ ਅਗਰ ਸਰਪੰਚ ਸਾਹਿਬ ਨਾਲ ਕੋਈ ਸੰਪਰਕ ਕਰਦਾ ਹੈ ਤੇ ਕੋਈ ਮਦਦ ਮਿਲ ਜੂਗੀ ਤੁਹਾਨੂੰ?
ਹਾਂਜੀ, ਉਹ ਕਹਿਣਗੇ, ਹਾਂਜੀ, ਉਹਨਾਂ ਨੂੰ ਦੱਸ ਦੇਣ ਹਰਬੰਸ ਲਾਲ ਅਤੇ ਸਾਡੇ ਮਹਿਰੇ ਹੈਗੇ, ਝੀਰਾਂ ਦਾ ਘਰ ਹੈ, ਬਸ ਆਹੀ ਸਾਡੇ ਪਿੰਡ 'ਚ 3 ਘਰ ਹੀ ਆ ਸਾਡੇ, ਬਾਕੀ ਹੋਰ ਜਾਤਾਂ ਦੇ ਆ। ਅਤੇ ਬਸ ਸਾਨੂੰ ਬਸ ਇਹੀ ਸਰਕਾਰ ਨੂੰ ਅਪੀਲ ਆ ਸਾਡੀ ਕਿ ਸਾਨੂੰ ਹੋਰ ਰਾਸ਼ਨ ਪਾਣੀ ਅਸੀਂ ਕਰ ਲਾਂਗੇ ਬਾਅਦ ਵਿੱਚ ਵੀ ਜਿੰਨਾ ਮਰਜ਼ੀ, ਰੋਟੀ ਪਾਣੀ ਦਾ ਤਾਂ ਅਸੀਂ ਕਰ ਸਕਦੇ ਹਾਂ, ਪਰ ਸਾਨੂੰ ਅਸੀਂ ਕਮਰਾ ਨਹੀਂ ਆਪਣਾ ਤਿਆਰ ਕਰ ਸਕਦੇ। ਇਹ ਵੀ ਸਾਡੇ ਵਿਆਹ ਦੇ ਕਮਰੇ ਸੀਗੇ, ਸਾਡੇ ਮਾਂ ਪਿਓ ਤਿਆਰ ਕਰਕੇ ਗਏ ਅਤੇ ਅਸੀਂ ਗਾੜੀ ਕਰ ਹੀ ਨਹੀਂ ਪਾਏ। ਸਾਡੇ ਇੰਨੀ ਹੋਈ ਨਹੀਂ ਸਾਡੇ ਕੋਲ ਆਮਦਨ ਇੰਨੀ ਕਿ ਅਸੀਂ ਕਮਰਾ ਤਿਆਰ ਕਰ ਸਕੀਏ।
ਤੇ ਸਰਪੰਚ ਸਾਹਿਬ ਦਾ ਕੀ ਨਾਮ ਹੈ?
ਸਰਪੰਚ ਦਾ ਮੁਕੇਸ਼ ਕੁਮਾਰ।
ਮੁਕੇਸ਼ ਕੁਮਾਰ।
ਹਾਂਜੀ, ਇਹ ਡਾਕਟਰ ਵੀ ਇਹਦੇ ਨਾਲ ਸਰਪੰਚ ਸਾਡੇ ਪਿੰਡ ਦੇ।
ਠੀਕ ਹੈ, ਠੀਕ ਹੈ, ਬਹੁਤ ਬਹੁਤ ਧੰਨਵਾਦ। ਹਾਲਾਤ ਤੁਸੀਂ ਦੇਖੇ ਇਹਨਾਂ ਦੇ ਬਹੁਤ ਮਾੜੇ ਨੇ, ਬਸ ਇਹੀ ਕਹਿ ਰਹੇ ਨੇ ਕਿ ਇਹਨਾਂ ਦਾ ਕਮਰਾ ਪਵਾ ਦਿੱਤਾ ਜਾਵੇ, ਰੋਟੀ ਪਾਣੀ ਦਾ ਗੁਜ਼ਾਰਾ ਤਾਂ ਇਹ ਕਰ ਰਹੇ ਸੀ ਦਿਹਾੜੀਆਂ ਕਰਕੇ। ਸੋ ਇਸ ਤਰ੍ਹਾਂ ਦੇ ਹਾਲਾਤ ਪੰਜਾਬ ਦੇ ਕਈ ਪਿੰਡਾਂ ਦੇ, ਕਈ ਘਰਾਂ ਦੇ ਨੇ ਤੇ ਸਾਡੀ ਕੋਸ਼ਿਸ਼ ਇਹੀ ਕਿ ਇਹਨਾਂ ਦਾ ਜੋ ਹਾਲਾਤ ਨੇ ਤੁਹਾਡੇ ਤੱਕ ਪਹੁੰਚਾਈਏ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, dainik savera, ਗੁਰਦਾਸਪੁਰ।